ਸ਼ਾਇਦ ਇਹ ਬੱਚੇ ਦੀ ਜ਼ਿੰਦਗੀ ਦੇ ਨਾਲ ਜਿੱਥੇ ਉਹ ਇਹਨੇ ਦੁੱਖ ਭੋਗ ਕੇ ਐਨੀ ਪੀੜਾ ਦੇ ਵਿੱਚੋਂ ਨਿਕਲ ਕੇ ਆਪਣੀ ਜਾਨ ਦੇ ਕੇ ਗਿਆ ਹੈ ਮਾੜੀਆਂ ਮੋਟੀਆਂ ਸ਼ਾਇਦ ਪੰਜਾਬੀਆਂ ਦੀਆਂ ਅੱਖਾਂ ਉਹ ਖੋਲ ਕੇ ਗਿਆ ਬਹੁਤੀਆਂ ਨਹੀਂ ਥੋੜੀਆਂ ਮੋਟੀਆਂ ਅੱਖਾਂ ਹੀ ਖੋਲੀਆਂ ਹਲੇ ਕਿਉਂਕਿ ਬਹੁਤੇ ਦਾ ਮੈਂ ਦੇਖ ਰਿਹਾ ਕਿ ਜਿਹੜੇ ਹਾਲੇ ਵੀ ਇਸ ਜਿਹੜੀ ਲਹਿਰ ਦੇ ਖਿਲਾਫ ਇਸ ਮਹਿਮ ਦੇ ਖਿਲਾਫ ਜਿਹੜੀ ਮਹਮ ਜਿਹੜੀ ਲਹਿਰ ਚੱਲੀ ਆ ਪੰਜਾਬ ਦੇ ਵਿੱਚ ਕਿ ਕਾਨੂੰਨ ਬਣਾਓ ਪੰਜਾਬ بچਾਓ ਪੰਜਾਬੀਆਂ ਨੂੰ بچਾਓ ਉਹਦੇ ਖਿਲਾਫ ਉੱਠ ਖੜੇ ਹੋਏ ਆ ਉਹਦੇ ਖਿਲਾਫ ਭੁਗਤ ਰਹੇ ਆ ਹਸ਼ਿਆਰਪੁਰ ਦੀ ਘਟਨਾ ਤੋਂ ਇਲਾਵਾ ਇੱਕ ਘਟਨਾ ਸਾਡੇ ਬਠਿੰਡੇ ਲਹਿਰਾ ਮੁਹੱਬਤ ਦੇ ਵਿੱਚ ਵਾਪਰੀ ਆ ਇੱਕ ਨੌਜਵਾਨ ਨੂੰ ਉੱਥੇ ਮਾਰਕੀਟ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਉਸ ਤੋਂ ਬਾਅਦ ਪੁਲਿਸ ਆਨਾ ਕਾਨੀ ਕਰਦੀ ਰਹੀ ਕੋਈ ਮੁਕਦਮਾ ਦਰਜ ਕਰਨ ਦੀ بجائے ਮੁਕਦਮਾ ਕੀ ਦਰਜ ਕੀਤਾ ਕਹਿੰਦੇ ਟਰੈਕਟਰ ਵਾਲੀ दारू ਪੀਤੀ ਸੀ ਇਹਨੂੰ ਪਤਾ ਨਹੀਂ ਲੱਗਿਆ ਇਹਦੋਂ ਟਰੈਕਟਰ ਰੇੜੀ ਤੇ ਚੜ ਗਿਆ ਤੇ ਉਥੇ ਟਕਰਾਰ ਹੋ ਗਈ ਆਪਸ ਵਿੱਚ ਹਾਲਾਂਕਿ ਤੁਸੀਂ ਉਹ ਵੀਡੀਓ ਦੇਖੀ ਹੁਣ ਇਹ ਕਿੰਨੀ ਦਿਲਿੰਦਗੀ ਦੇ ਨਾਲ ਉੱਤੇ ਚੜ ਕੇ ਕੁੱਟ ਰਹੇ ਆ ਫਿਰ ਪਿੰਡ ਇਕੱਠਾ ਹੋਇਆ ਰੌਲਾ ਗੋਲਾ ਵਧਿਆ ਤਾਂ ਜਾ ਕੇ ਪੁਲਿਸ ਨੇ ਅਗਲਾ ਤਰਤੀਮਾ ਬਿਆਨ ਕਟਿਆ ਉਹਦੇ ਵਿੱਚ ਮਾੜੀ ਮੋਟੀ ਸੋਧ ਕੀਤੀ ਆ ਜਿਹੜੇ ਬਿਆਨ ਲਿਖਾਏ ਗਏ ਆ ਹੁਣ ਉਥੋਂ ਦੀ ਮੈਂ ਘਟਨਾ ਦੱਸਦਾ ਉਥੋਂ ਦਾ ਹੀ ਇੱਕ ਜਗਰੂਪ ਸਿੰਘ ਨਾਮ ਦਾ ਬੰਦਾ ਜਿਹੜਾ ਲਹਿਰੇ シャルਮਲ ਦੇ ਵਿੱਚ ਕੱਚੇ ਕਾਮਿਆਂ ਦਾ ਪ੍ਰਧਾਨ ਬਣਿਆ ਹੋਇਆ ਜਦੋਂ ਉਹਨਾਂ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਪਿੰਡ ਵਾਲੇ ਫੜਾ ਦਿੰਦੇ ਨੇ ਪੁਲਿਸ ਕੋਲੇ ਤੇ ਉਹ ਜਗਰੂਪ ਸਿੰਘ ਨੂੰ ਜਾ ਕੇ ਛਡਾ ਲਿਆਉਂਦਾ ਉਸੇ ਪਿੰਡ ਦਾ ਇੱਕ ਪੰਚਾਇਤ ਮੈਂਬਰ ਆ ਨੰਬਰਦਾਰ ਵੀ ਹੈ ਜਦੋਂ ਉਹਨਾਂ ਪਿੰਡਾਂ ਦੀ ਕਮੇਟੀ ਬਣਦੀ ਹੈ ਇਸ ਲਹਿਰ ਦੇ ਲਈ ਤਾਂ ਉਹ ਉਸ ਦਲ ਦਾ ਵਿਰੋਧ ਕਰਦਾ ਹੈ ਇਸ ਤਰ੍ਹਾਂ ਦੀ ਘਟਨਾ ਨਰੇਸ਼ ਕੁਮਾਰ ਪੱਤਰਕਾਰ ਆ ਬਠਿੰਡੇ ਦੇ ਵਿੱਚ ਉਹਨੇ ਮੈਨੂੰ ਦੱਸਿਆ ਕਹਿੰਦਾ ਮੈਂ ਭਾਈ 25000 ਰੁਪਏ ਕਿਸੇ ਟੈਲਾ ਲਾਉਣ ਲਈ ਹੁੰਦੇ ਤਾਂ ਮੈਂ ਟੈਲਾ ਲਵਾਉਣੀਆਂ 25000 ਰੁਪਏ ਅਡਵਾਂਸ ਲੈ ਗਿਆ ਮੈਥੋਂ ਕਹਿੰਦਾ ਮੈਂ ਇਹਨੂੰ ਕਿਹਾ ਵੀ ਤੂੰ ਲਾ ਕੇ ਜਾ ਟੱਲਾਂ ਕਹਿੰਦਾ ਮੈਂ ਬਿਮਾਰ ਹੋ ਗਿਆ 5-7 ਦਿਨ ਆਇਆ ਨਹੀਂ ਪੰਜਾਂ ਸੱਤਾਂ ਦਿਨਾਂ ਬਾਅਦ ਆ ਕੇ ਦਵਾਰੇ ਫੇਰ ਪੈਸੇ ਮੰਗਣ ਲੱਗਿਆ ਕਹਿੰਦਾ ਮੈਨੂੰ ਹੋਰ ਪੈਸੇ ਦੇ ਮੈਂ ਤਾਂ ਕੰਮ ਸ਼ੁਰੂ ਕਰੂੰਗਾ ਕਹਿੰਦਾ ਮੈਂ ਗਿਆ ਥਾਣੇ 'ਚ ਐਸਐਸਓ ਨੂੰ ਮਿਲਿਆ ਤਰਖਾਸ ਲਾਈ ਮੇਥੋਂ 25000 ਰੁਪਇਆ ਲਈ ਬੈਠਾ ਪੈਸੇ ਹੋਰ ਮੰਗਦਾ ਤੇ ਮੇਰਾ ਕੰਮ ਨਹੀਂ ਕਰਦਾ ਕਹਿੰਦਾ ਤਰਖਾਸ ਲਾ ਲਿਖਾ ਕੇ ਮੈਂ ਵਾਪਸ ਆ ਗਿਆ ਪੰਜ ਸੱਤ ਲੰਘੇ ਮੈਂ ਦਵਾਰੇ ਗਿਆ ਕੁਛਾ ਵੀ ਮੇਰੀਰ ਖਾਸ ਤੇ ਕਾਰਵਾਈ ਕਿਉਂ ਨਹੀਂ ਹੋਈ ਤਾਂ ਐਸਐਚਓ ਕਹਿੰਦਾ ਭਾਈ ਐਮਐਲਏ ਜਗਰੂਪ ਸਿੰਘ ਗਿੱਲ ਦਾ ਫੋਨ ਆ ਗਿਆ ਸੀ ਉਹ ਕਹਿੰਦਾ ਉਹ ਬੰਦਾ ਆਪਣਾ ਦੂਜਾ ਪ੍ਰਵਾਸੀ ਸੀ ਉਹਨੂੰ ਕੁਛ ਨਹੀਂ ਕਹਿਣਾ ਉਹਨੇ ਆਪਾਂ ਨੂੰ ਵੋਟਾਂ ਪਾਈਆਂ ਨੇ ਆਪਣੇ ਨਾਲ ਤੁਰਿਆ ਤੂੰ ਨਰੇਸ਼ ਤੋਂ ਪੈਸੇ ਹੋਰ ਦਵਾ ਦੇ ਜੇ ਤਰੇਸ਼ ਨੇ ਕੰਮ ਕਰਾਉਣਾ ਸੋ ਜ਼ਿੰਮੇਵਾਰ ਕੌਣ ਆ ਸਾਡੇ ਆਪਣੇ ਲੋਕ ਜ਼ਿੰਮੇਵਾਰ ਆ ਆ ਜਦੋਂ ਮਾੜੀ ਜੀ ਕੋਈ ਪੰਜਾਬ ਦੀ ਗੱਲ ਚੱਲਦੀ ਹੈ ਨਾ ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਹੈ ਪੰਜਾਬ ਦੇ ਅਧਿਕਾਰਾਂ ਦੀ ਗੱਲ ਚੱਲਦੀ ਹੈ ਸਾਡੇ ਤੇ ਹੋਏ ਜ਼ੁਲਮਾਂ ਦੀ ਗੱਲ ਚੱਲਦੀ ਹੈ ਆ ਲਾਲ ਵੈਂਟਰੀਆਂ ਵਾਲੇ ਲਾਲ ਵੈਂਟਰੀਆਂ ਕਿਹੜੀਆਂ ਹਾਂ ਨਾਲ ਦੀ ਨਾਲ ਅਖੌਤੀ ਜਿਹੜੇ ਕਾਮਰੇਡ ਆ ਬੋਲਣਾ ਸ਼ੁਰੂ ਕਰ ਦਿੰਦੇ ਆ ਉਹ ਰਾਜੀ ਆ ਬੋਲੀ ਜਾਂਦਾ ਇੰਡਸਟਰੀ ਕਿਵੇਂ ਚੱਲੂਗੀ ਜੀ ਕਿਉਂਕਿ ਖੁਦ ਬੰਦਾ ਉਹ ਸਰਮਾਇਦਾਰ ਹੈ ਉਹਦੇ ਕਈ ਪੰਪ ਆ ਕਈ ਕਾਰਖਾਨੇ ਆ ਆ ਜਿੰਨੇ ਨਾਗਾ ਰੈਡੀ ਗਰੁੱਪ ਵਾਲੇ ਆ ਆ ਜਿੰਨੇ ਨਿਊ ਡੈਮੋਕਰੈਂਸੀ ਵਾਲੇ ਆ ਸਾਰੇ ਬੋਲਣਾ ਸ਼ੁਰੂ ਕਰਤਾ ਕਿ ਨਹੀਂ ਜੀ ਇਹਦਾ ਨਫ਼ਰਤ ਹੈ ਇਹਦਾ ਫਿਰਕਾਪ੍ਰਸਤੀ ਆ ਮੈਂ ਪੁੱਛਣਾ ਚਾਹੁੰਨਾ ਨਾ ਖੌਤੀ ਕਾਮਰੇਡਾ ਨੂੰ ਵੀ ਜਦੋਂ ਬਸਤਰ ਦੇ ਵਿੱਚ ਜਾਂ ਦੂਜੇ ਤੀਜੇ ਥਾਵਾਂ ਦੇ ਉੱਤੇ ਉੱਥੋਂ ਦੇ ਲੋਕ ਆਪਣੀ ਡੈਮੋਗ੍ਰਾਫੀ ਬਚਾਉਣ ਲਈ ਆਪਣੇ ਕੁਦਰਤੀ ਵਸੀਲੇ ਨੂੰ ਬਚਾਉਣ ਲਈ ਆਪਣੀ ਸੱਭਿਆਤਾ ਬਚਾਉਣ ਲਈ ਆਪਣੀ ਬੋਲੀ ਆਪਣਾ ਸਭਿਆਚਾਰ ਬਚਾਉਣ ਲਈ ਲੜਦੇ ਆ ਤੇ ਸਰਕਾਰ ਉਹਨਾਂ ਨੂੰ ਮਾਰਦੀ ਹੈ ਉਹਨਾਂ ਦੀ ਡੈਮੋਗ੍ਰਾਫੀ ਬਦਲਦੀ ਹੈ ਉਦੋਂ ਤੁਸੀਂ ਉਹਨਾਂ ਦੇ ਨਾਲ ਹੁੰਨੇ ਆ ਕਸ਼ਮੀਰ ਦੇ ਵਿੱਚ 370 ਤੋੜੀ ਗਈ ਤੇ ਉੱਥੇ ਕਿਹਾ ਗਿਆ ਵੀ ਇਹਨਾਂ ਦੀ ਡੈਮੋਗ੍ਰਾਫੀ ਬਦਲ ਦਿੱਤੀ ਜਾਊਗੀ ਹੁਣ ਤੇ ਉੱਥੇ ਦੇ ਕਸ਼ਮੀਰੀਆਂ ਦੇ ਹੱਕ ਜਾ ਕੇ ਖੜ ਗਏ ਜਦੋਂ ਪੰਜਾਬ ਦੇ ਵਿੱਚ ਦੇਮੋਗ੍ਰਾਫੀ ਪੰਜਾਬ ਦੀ ਬਰਬੜ ਰਹੀ ਆ ਤੜਾ ਤੜਾ ਲਿਆ ਕੇ ਵੋਟਾਂ ਬਣਾਈਆਂ ਜਾ ਰਹੀਆਂ ਆ ਪੰਜਾਬ ਦੇ ਸੱਭਿਆਚਾਰ ਨੂੰ ਖੋਰਾ ਲਾਇਆ ਜਾ ਰਿਹਾ ਪੰਜਾਬ ਦੀ ਬੋਲੀ ਮਾਰੀ ਜਾ ਰਹੀ ਆ ਪੰਜਾਬ ਦਾ ਇਤਿਹਾਸ ਕਲੰਕਿਤ ਕੀਤਾ ਜਾ ਰਿਹਾ ਉਦੋਂ ਤੁਸੀਂ ਕਹਿੰਦੇ ਨਫਰਤ ਹੈ ਜੀ ਇਹਦਾ ਫਿਰਕਾ ਪ੍ਰਸਤੀ ਹੈ ਜੀ ਹਾਇ ਕੋਈ ਨਾ ਸਟੈਂਡ ਮੈਨੂੰ ਅਜ ਤੱਕ ਦਾ ਹੱਦ ਹੋ ਗਈ ਤੁਸੀਂ ਬੈਠੇ ਹੋ ਆਪਾਂ ਗੁਰੂ ਘਰ ਬੈਠੇ ਆ ਕਿਹੜੇ ਮਸਲੇ ਦੇ ਖੜ ਕੇ ਪੰਜਾਬ ਲਈ ਲੜੇ ਆ ਖੜੇ ਆ ਜਾਂ ਬੋਲੇ ਆ ਪਾਣੀਆਂ ਦਾ ਮਸਲਾ ਦੈਮਾਂ ਦੇ ਮਸਲੇ ਦਰਿਆਵਾਂ ਦੇ ਮਸਲੇ ਰਾਜਧਾਨੀ ਦਾ ਮਸਲਾ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਪੰਜਾਬੀ ਬੋਲੀ ਦੇ ਮਸਲੇ ਅਗਰ ਆਹ ਕਹਿੰਦਾ ਮੈਂ ਫਤੇ ਨਹੀਂ ਬੁਲਾਉਂਦਾ ਨਾ ਮੈਂ ਜਕਾਰਾ ਲਾਵਾਂ ਤੇ ਫੰਡ ਕਿਨਾਂ ਤੋਂ ਇਕੱਠਾ ਕਰਦੇ ਆ ਜਿਨ੍ਹਾਂ ਦੇ ਘਤਰੇ ਪਾਏ ਹੁੰਦੇ ਆ ਅਗਰ ਆਹ ਖੜਾ ਸਟੇਜ ਤੇ ਬੋਲਦਾ ਆਂਦਾ ਮੈਂ ਫਤੇ ਨਹੀਂ ਬੁਲਾਉਂਦਾ ਮੈਂ ਜਕਾਰਾ ਨਹੀਂ ਲਾਉਂਦਾ ਤੇ ਉਥੇ ਥੱਲੇ ਬੈਠੇ ਕੌਣ ਹੁੰਦੇ ਆ ਜਿਹੜੀਆਂ ਬੀਬੀਆਂ ਬੈਠੀਆਂ ਬਜ਼ੁਰਗ ਬੈਠਿਆ ਗਾਤਰਿਆਂ ਵਾਲੇ ਜੇ ਸ਼ਵੇਰੇ ਤੋਂ ਸ਼ੁਰੂ ਹੀ ਆਪਣਾ ਅਰਦਾਸ ਦੇ ਨਾਲ ਵੈਕਟਰੀ ਖਾਲਸਾ ਵੈਕਟਰੀ ਕੀ ਫੰਦੇ ਕਹਿੰਦੇ ਆ ਜਿਹੜੇ ਗੱਲ ਗੱਲ ਤੇ ਜਕਾਰਾ ਲਾਉਂਦੇ ਆ ਮੈਂ ਕਿਸਾਨੀ ਮੋਰਚੇ 'ਚ ਵੀ ਦੇਖਿਆ ਬਾਈ ਜਿੰਨੀ ਨਫ਼ਰਤ ਇਹਨਾਂ ਦੇ ਮਨਾਂ 'ਚ ਸਿੱਖੀ ਪ੍ਰਤੀ ਆ ਜਾਂ ਸਿੱਖਾਂ ਪ੍ਰਤੀ ਆ ਐਨੀ ਨਫ਼ਰਤ ਸ਼ਾਹ ਅਵਦਾਲੀ ਵੀ ਨਹੀਂ ਕਰਦਾ ਹੋਣਾ ਸਿੱਖਾਂ ਦਾ ਮੇਰਾ ਵਾਹ ਪੈਂਦਾ ਰਿਹਾ ਉੱਥੇ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਰਹਿਆਂ ਨੇ ਅਕਲਵੰਤ ਇਹਨਾਂ ਦਾ ਕਾਮਰੇਡ ਹੈ ਅਹੀਂ ਗੱਲ ਚੱਲ ਪਈ ਜਦੋਂ ਦਿੱਲੀ ਆਪਾਂ ਗਏ ਆ ਨਾ ਦਿੱਲੀ ਜਾਣ ਵੇਲੇ ਜਦੋਂ ਉੱਥੇ ਮੈਂ ਬੋਲਿਆ ਹੋਇਆ ਮੇਰੀ ਗੱਲ ਅੱਜ ਵੀ ਤੁਸੀਂ ਸੁਣ ਲਿਓ ਵੀਡੀਓ ਪਈ ਹੈ ਮੈਂ ਕਿਹਾ ਜੇ ਅੰਦਰ ਵਾਕੇ ਬਰਾੜੀ ਚ ਘਿਰ ਜਾਗੇ ਇੱਥੇ ਘੇਰ ਲਾਂਗੇ ਤਾਂ ਇਹ ਸਾਰੇ ਇਕੱਠੇ ਹੋ ਕੇ ਮੇਰੇ ਨਾਲੇ ਹੋ ਗਏ ਕਹਿੰਦੇ ਇੱਥੇ ਕੋ ਰੋਕਦਾ ਮੈਂ ਕਿਹਾ ਇੱਥੇ ਆਪਾਂ ਤਾਂ ਰੋਕਦੇ ਵੀ ਸਾਰਾ ਗਾ ਦਿੱਲੀ ਦੇ ਹੇ ਦੱਬੀ ਜਾਊਗੀ ਅੰਦਰ ਦਾ ਮੈਦਾਨ ਆ ਵਿੱਚ ਆ ਕੇ irdੋਂਗੇ ਉੱਥੇ ਮੇਰੇ ਜਦੋਂ ਇਹ ਗੱਲ ਪੈਣ ਲੱਗੇ ਉੱਥੇ ਮੁੰਡੇ ਹੋਰ ਇਕੱਠੇ ਹੋ ਗਏ ਦੋ ਦਿਨ ਸਟੇਜ ਅਹੀ ਚਲਾਈ ਉਹ ਜੌਂਡੀਰ ਵਾਲਾ ਮੁੰਡਾ ਗੁਰਦੀਪ ਸਿੱਧੂ ਦੇ ਟਰੈਕਟਰ ਦੇ ਉੱਤੇ ਦੀਪ ਸਿੱਧੂ ਵੀ ਉੱਥੇ ਬੋਲਿਆ ਸੀ ਪਹਿਲੇ ਦਿਨ ਸਟੇਜ ਦੇ ਉੱਤੇ ਉਥੋਂ ਜਾ ਕੇ ਅਗਲੇ ਤੀਜੇ ਦਿਨ ਪੰਜ ਮੈਂਬਰੀ ਕਮੇਟੀ ਬਣਾਤੀ ਕਹਿੰਦੇ ਇਹ ਤੈਅ ਕਰੂ ਵੀ ਲੱਖਾ ਬੋਲੂਗਾ ਕਿ ਨਹੀਂ ਬੋਲੂਗਾ ਉੱਥੇ ਨਰ ਦੇ ਸ਼ਰਤਾਂ ਪਤਾ ਕੀ ਲਾਈਆਂ ਗਈਆਂ ਕਹਿੰਦੇ ਨਾ ਜਕਾਰਾ ਲਾਉਣਾ ਨਾ ਫਦੇ ਬੁਲਾਉਣੀ ਐ ਮੈਂ ਕਿਹਾ ਜਕਾਰਿਆਂ ਵਾਲੀ ਆ ਜੇ ਚੱਕ ਕੇ ਇਥੋਂ ਦਿੱਲੀ ਲੈ ਕੇ ਸਾਨੂੰ ਲੈ ਆਏ ਤੇ ਨਹੀਂ ਛੋਟਾ ਅਗਰਾਹਾਂ ਦਾ ਖਨੂਰੀ ਬੈਠਾ ਰਿਹਾ ਤੀਜੇ ਦਿਨ ਉੱਠ ਕੇ ਉੱਥੋਂ ਗਿਆ ਅਖਨੌਰੀ ਦੇ ਦੱਬ ਵਾਲੀ ਬਾਰਡਰ ਤੇ ਜਾ ਕੇ ਬਹਿ ਗਿਆ ਸੀਗਾ ਜੋ ਐ ਮੋਰਚਾ ਜਾ ਕੇ ਜੰਮ ਗਿਆ ਉਹ ਟਿਕਰੀ ਤੇ ਸਿੰਘੂ ਤੇ ਉਦੋਂ ਬਾਅਦ ਉੱਠ ਕੇ ਗਿਆ ਪਰ ਸਾਡੇ ਲੋਕਾਂ ਦੀ ਵੀ ਇਹ ਮਾਨਸਿਕਤਾ ਬਣ ਗਈ ਆ ਸਾਡੇ ਲੋਕਾਂ ਨੂੰ ਲੱਗਦਾ ਵੀ ਰੋਜੀ ਰੋਟੀ ਦਾ ਮਸਲਾ ਹੈ ਤੇ ਵੀ ਰੋਜੀ ਰੋਟੀ ਦੀ ਲਈ ਖੜਦੇ ਆ। ਇਹ ਦੂਗਾ ਸੱਭਿਆਤਾ ਦੀ ਗੱਲ, ਕੌਮੀ ਗੱਲ ਕੋਈ ਹੋਣ ਦੀ ਗੱਲ, ਬੋਲੀ ਦੀ ਗੱਲ, ਕੋਈ ਪਾਣੀਆਂ ਦੀ ਗੱਲ, ਕੋਈ ਮਤਲਬ ਨਹੀਂ ਕੋਈ ਬੰਦਾ ਇੱਕ ਬਾਹ ਖੜੀ ਕਰਕੇ ਨਾ ਜੋ ਕਹਦੇ ਵੀ ਹਾਂ ਇਹ ਕਾਮਰੇਡ ਪੰਜਾਬ ਦੇ ਆ ਮੁੱਦਿਆਂ 'ਤੇ ਲੜਿਆ ਤੇ ਖੜੇ ਆ। ਅਗਲੀ ਗੱਲ ਨੂੰ ਕਲਵੰਤ ਵਾਲੀ ਦੱਸਦਾ। ਆਈ ਬਹਿਸਬਸਾਈ ਹੋ ਗਈ ਮੈਂ ਖਾ ਵੀ ਜਕਾਰਾ ਵੀ ਲੱਗੂ ਫਤਈ ਬੁਲਾਵਾਂਗੇ। ਇਹ ਸੋਡਾ ਕੱਲਿਆਂ ਦਾ ਨਹੀਂ ਹੈਗਾ। ਫਰਮਾਂ ਤੇ ਉਹ ਵੀ ਬੋਲਿਆ ਸੀ ਵੀ ਰਿਕਾਰਡ ਹੋਇਆ ਪਿਆ ਹਲੇ ਵੀ ਮੈਂ ਕਿਹਾ ਇਹਨੂੰ ਲਾਲ ਰੰਗ ਚ ਨਾ ਰੰਗੋ ਸਾਰਿਆਂ ਦਾ ਤਾਂ ਗੱਲ ਚੱਲਦੀ ਚੱਲਦੀ ਕੁਲਵੰਤਨਾ ਕਿੱਥੋਂ ਕਰਾਰੀ ਫਸੀ ਉਹ ਕਹਿੰਦਾ ਬੰਦੇ ਮਾਰਤੇ ਸਾਡੇ 80 90 ਚ ਮੈਂ ਕਿਹਾ ਤੁਸੀਂ ਟੌਟੀਆਂ ਕੀਤੀਆਂ ਮੁਖਬਰੀਆਂ ਕੀਤੀਆਂ ਪੁਲਿਸ ਦੇ ਟੌਟ ਬਣੇ ਸੰਧ ਬਣੇ ਸਟੇਟ ਦਾ ਤੁਸੀਂ ਟੂਲ ਬਣ ਕੇ ਭੁਗਤਿਓ 80 90 ਦੇ ਹਜ਼ਾਰ ਦੇ ਵਿੱਚ ਕਰਾਸੀ ਕਿ ਟੂਲ ਬਣਿਆ ਮੈਂ ਕਿੰਨੇ ਮੁੰਡੇ ਮੈਂ ਕਿਹਾ ਸਾਡੇ ਬੰਦੇ ਮਾਰਤੇ ਸਾਡਾ ਕਬੀ ਮਾਰਦਾ ਪਾਸ਼ ਮੱਕਿਆ ਮਾਰਦਾ ਉਹਦਾ ਕਹਿੰਦਾ ਸੀਦਾ ਦਰਬਾਰ ਸਾਹਿਬ ਦੇ ਵਿੱਚ ਝੋਨਾ ਲਾ ਦੋ ਸਰੋਵਰ ਦੇ ਵਿੱਚ ਜਣੇ ਭਾਈ ਇਹ ਗੱਲ ਨਖੇੜਾ ਕਰਨਾ ਪੈਣਾ ਵੀ ਕਿਹੜਾ ਸਾਡੇ ਨਾਲ ਆ ਪੰਜਾਬ ਨਾਲ ਆ ਪੰਜਾਬੀਤ ਨਾਲ ਆ ਤਾਂ ਕਿਹੜਾ ਸਾਡੇ ਵਿਰੋਧਾ ਜੀ ਅੱਜ ਵੀ ਸਾਨੂੰ ਸਮਝ ਨਹੀਂ ਲੱਗਦੀ ਬਰਾਬਰ ਜਦੋਂ ਹੀ ਕੋਈ ਪੰਜਾਬ ਦੀ ਗੱਲ ਚੱਲੂ ਹੱਕ ਦੀ ਗੱਲ ਚੱਲੂ ਬਰਾਬਰ ਇੱਕ ਬਰਤਾਨਾ ਕਢਣਾ ਸ਼ੁਰੂ ਕਰ ਦਿੰਦੇ ਆ ਇੱਕ ਆਨਲਾਈਨ ਇਹਨਾਂ ਨੇ ਬੈਕਸੈਟ ਚਲਾਈ ਆ ਦਸਕਤ ਚਲਾ ਕਰਾ ਰਹੇ ਨੇ ਵੀਰ ਨਫਰਤ ਫਲਾ ਰਿਹਾ ਹੈ ਇਹ ਮਹਿਮਨ ਨਫਰਤ ਇਹ ਫਿਰਕਾ ਪ੍ਰਸਤੀ ਹੈ ਇਹ ਕੱਢ ਦੇਣਾ ਚਾਹੁੰਦੇ ਆ ਮੈਂ ਕਹਿੰਦਾ ਸਾਨੂੰ ਵੀ ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਜੇ ਕੋਈ ਵੀ ਸੰਘਰਸ਼ ਹਿੰਸਕ ਹੁੰਦਾ ਉਹ ਸੰਘਰਸ਼ ਆਪਾਂ ਹਰ ਜਾਗੇ ਸਰਕਾਰਾਂ ਚਾਹੁੰਦੀਆਂ ਨੇ ਇਹਨੂੰ ਤਰੀਕੇ ਨਾਲ ਮੈਂ ਕੋ ਸਟੇਟਾਂ ਕੋ ਸੂਬਿਆਂ ਦੀ ਗੱਲ ਤੁਹਾਡੇ ਨਾਲ ਮੇਰੇ ਕੋਲ ਅੰਕੜੇ ਆ ਦੱਸਣ ਲੱਗਿਆ ਵੀ ਉਹਨਾਂ ਸੂਬਿਆਂ ਦੇ ਵਿੱਚ ਕਿਹੜੇ ਕਾਨੂੰਨ ਨੇ ਉਹਨਾਂ ਦੀ ਸੱਭਿਆਤਾ ਉਹਨਾਂ ਦੀ ਸੰਸਕ੍ਰਿਤੀ ਬਚਾਉਣ ਲਈ ਬਣਾਏ ਗਏ ਨੇ ਸਭ ਤੋਂ ਪਹਿਲਾਂ ਔਰਨਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਹੀਂ ਲੈ ਸਕਦਾ ਔਰਨਾਚਲ ਦੀ ਗੱਲ ਕਰ ਰਹੇ ਆ ਸੰਵਿਧਾਨ ਦੀ 6ਵੀਂ ਸ਼ੈਡਿਊਲ ਦੀ ਇਹ ਆਉਂਦਾ ਇਹ ਸੰਵਿਧਾਨ ਮੁਤਾਬਕ ਆ ਉੱਥੇ ਅਗਲਾ ਆਜੋ ਤੁਸੀਂ ਨਾਗਾ لینڈ ਦੇ ਵਿੱਚ ਆਰਟੀਕਲ 377A ਹੈ ਉਹਦੇ ਤਹਿਤ ਬਾਹਰਲਾ ਬੰਦਾ ਉੱਥੇ ਜ਼ਮੀਨ ਨਹੀਂ ਲੈ ਸਕਦਾ ਅੱਗੇ ਆਜੋ ਮੇਜੋਰਮ ਦੇ ਵਿੱਚ ਮਘਾਲਿਆ ਦੇ ਵਿੱਚ ਮਨੀਪੁਰ ਦੇ ਵਿੱਚ ਨੌਨ ਟ్రਾਈਬਲ ਬੰਦਾ ਬਾਹਰ ਕੋਈ ਆ ਕੇ ਉੱਥੋਂ ਜ਼ਮੀਨ ਨਹੀਂ ਲੈ ਸਕਦਾ ਜਾ ਕੇ ਜਾਇਦਤ ਨਹੀਂ ਖਰੀਦ ਸਕਦਾ ਉੱਥੇ ਅੱਗੇ ਆਜੋ ਸਿਕਮ ਦੇ ਵਿੱਚ ਸਿਕਮ ਦੇ ਵਿੱਚ ਆਰਟੀਕਲ 371 ਐਫ ਦੇ ਅਧੀਨ ਬਾਹਰਲੇ ਬੰਦੇ ਜ਼ਮੀਨ ਲੈਣ ਤੇ ਪੂਰਨ ਤੌਰ ਤੇ پابੰਦੀ ਹੈ ਉੱਥੇ ਹਮਾਚਲ ਪ੍ਰਦੇਸ਼ ਦੇ ਵਿੱਚ ਟ੍ਰੈਂਸੀ ਐਂਡ ਲੈਂਡ ਰਿਫਾਰਮ ਐਕਟ 1972 ਦਾ ਜਿਹੜਾ ਸੈਕਸ਼ਨ 118 ਹੈ ਉਹਦੇ ਅਧੀਨ ਬਾਹਰਲੇ ਬੰਦੇ ਖੇਤੀਬਾੜੀ ਵਾਲੀ ਜ਼ਮੀਨ ਨਹੀਂ ਲੈ ਸਕਦੇ ਲੈ ਸਕਦੇ ਤਾਂ ਕੱਲਾ ਮਾੜਾ ਮੋਟਾ ਜੇ ਘਰ ਪਾਉਣਾ ਕਿਸੇ ਨੇ ਉਹ ਵੀ ਸਰਕਾਰ ਤੋਂ ਮਨਜ਼ੂਰੀ ਲੈਣੀ ਪਊ ਜਿਹੜੀ ਬਹੁਤ ਔਖੀ ਹੈ ਤੇ ਨੌਕਰੀ ਲੈਣੀ ਹਿਮਾਚਲ ਦੇ ਵਿੱਚ ਉੱਥੋਂ ਦਾ ਬੋਨਫਾਇਡ ਜਿਹੜਾ ਕਈ ਤਹਾਕਿਆਂ ਤੋਂ ਦਾਦਿਆਂ ਪਰਦਾਦਿਆਂ ਤੋਂ ਉੱਥੇ ਰਹਿ ਰਿਹਾ ਸਾਲਾਂ ਤੋਂ ਸੈਂਕੜੇ ਸਾਲਾਂ ਤੋਂ ਉਹ ਬੰਦਾ ਉੱਥੇ ਅਪਲਾਈ ਕਰ ਸਕਦਾ ਦੂਜਾ ਬੰਦਾ ਬਲਾਈ ਵੀ ਨਹੀਂ ਕਰ ਸਕਦਾ ਤੇ ਬੋਰਡ ਬਣਾਉਣੀ ਤਾਂ ਭੁੱਲ ਜਾਓ ਤੁਸੀਂ ਅੱਗੇ ਆ ਜਾਓ ਉਤਰਾਖੰਡ ਦੇ ਵਿੱਚ ਹੁਣੇ ਨਮਾ ਹੀ ਹੋਇਆ ਉਤਰਾਖੰਡ ਦੇ ਵਿੱਚ 225 ਦੇ ਵਿੱਚ ਜਨਵਰੀ ਫਰਵਰੀ ਦੇ ਵਿੱਚ ਪੁਸ਼ਕਰ ਧਾਮੀ ਉੱਥੇ ਦਾ ਮੁੱਖ ਮੰਤਰੀ ਹੈ ਉਹਨੇ 13 ਜ਼ਿਲ੍ਹਿਆਂ ਦੇ ਵਿੱਚੋਂ 11 ਜ਼ਿਲ੍ਹੇ ਹਰਦਵਾਰ ਤੇ ਸ਼ਿਰੂਦੂ ਸਿੰਘ ਨਗਰ ਜ਼ਿਲ੍ਹਾ ਛੱਡ ਕੇ 11 ਜ਼ਿਲ੍ਹਿਆਂ ਦੇ ਵਿੱਚ ਪੂਰਨ ਤੌਰ ਤੇ ਪਾਬੰਦੀ ਲਾ ਦਿੱਤੀ ਵੀ ਕੋਈ ਬਾਹਰਲਾ ਬੰਦਾ ਇੱਥੇ ਜ਼ਮੀਨ ਨਹੀਂ ਲੈ ਸਕਦਾ ਕਸ਼ਮੀਰ ਦੇ ਵਿੱਚ 370 ਤੋੜਨ ਤੋਂ ਬਾਅਦ ਵੀ ਉੱਥੇ ਤੁਸੀਂ ਖੇਤੀਬਾੜੀ ਐਗਰੀਕਲਚਰ ਜ਼ਮੀਨ ਨਹੀਂ ਲੈ ਸਕਦੇ ਜਿਹੜੀ ਕੋਈ ਨਗਰਪਾਲਿਕਾ ਦੇ ਦੀਨ ਹੋ ਗਿਆ ਮਾੜੀ ਮੋਟੀ ਉਹ ਲੈ ਸਕਦੇ ਆ ਇਹ ਹਾਲੇ ਵੀ ਉੱਥੇ ਪਾਬੰਦੀ ਲੱਗੀ ਹੋਈ ਹੈ ਰਾਜਸਥਾਨ ਦੇ ਵਿੱਚ ਕਿੰਨੀ ਹੋਰ ਸਟੇਟਾਂ ਕਿੰਨੇ ਹੋਰ ਸੂਬੇ ਨੇ ਜਿਨ੍ਹਾਂ ਦੇ ਵਿੱਚ ਆਪਾਂ ਜ਼ਮੀਨਾਂ ਜਾ ਕੇ ਨਹੀਂ ਲੈ ਸਕਦੇ ਵੋਟਾਂ ਨਹੀਂ ਬਣਾ ਸਕਦੇ ਨੌਕਰੀ ਨਹੀਂ ਲੈ ਸਕਦੇ ਤੇ ਇੱਥੇ ਪੰਜ ਬੰਦੇ ਰੱਖੇ ਜਾਂਦੇ ਐ ਇੱਥੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਦੋ ਹਰਿਆਣੇ ਤੋਂ ਇੱਕ ਯੂਪੀ ਤੋਂ ਰਾਜਸਥਾਨ ਤੋਂ ਇੱਕ ਪੰਜਾਬ ਤੋਂ ਆਹ ਦੇਖੋ ਇੱਥੇ ਬਿਜਲੀ ਬੋਰਡ ਦੇ ਵਿੱਚ 230 ਬੰਦੇ ਰੱਖੇ ਜਾਂਦੇ ਆ 180 ਬੰਦੇ ਕੱਲੇ ਹਰਿਆਣੇ ਤੋਂ ਆ ਆਹਦੀ ਖੜਾ ਹੈ ਕਿੱਥੇ ਜਾ ਕੇ ਆ ਜਿੰਨੇ ਸਾਡੇ ਸਕੂਲਾਂ ਦੇ ਵਿੱਚ ਜਵਾਕ ਪੜਦੇ ਆ ਨਾ ਆ ਲੁਧਿਆਣੇ ਗਿਆ ਮੈਂ ਲੈਂਡ ਪੂਲੂ ਨੀਤੀ ਵਾਲਾ ਮਸਲੇ ਨੂੰ ਲੈ ਕੇ ਪਿੰਡਾਂ 'ਚ ਫਿਰਦੇ ਰਹੇ ਆ ਅਸੀਂ 42-43 ਪਿੰਡਾਂ 'ਚ ਗਏ ਆ 80 80 90 90% ਜਵਾਕ ਜਿਹੜੇ ਹੈਗੇ ਸਕੂਲਾਂ 'ਚ ਪਰਵਾਸੀ ਆਂਦੇ ਆ ਛੋੜੇ ਆਉਣ ਵਾਲੇ ਸਮੇਂ ਦੇ ਵਿੱਚ ਕਲਰਕਾਂ ਤੋਂ ਲੈ ਕੇ ਚਪੜਾਸੀਆਂ ਤੋਂ ਲੈ ਕੇ ਪਟਵਾਰੀਆਂ ਤੋਂ ਲੈ ਕੇ ਕਲਰਕਾਂ ਤੋਂ ਲੈ ਕੇ ਸੋਡੇ ਮਾਸਟਰ ਡਾਕਟਰ ਸਾਰੀ ਉਹ ਬਣਨੇ ਆ ਆਪਣੀ ਹੋਂਦ ਹਰ ਇੱਕ ਨੂੰ ਪਿਆਰੀ ਹੁੰਦੀ ਆ ਆਪਣੀ ਪਛਾਣ ਹਰ ਇੱਕ ਨੂੰ ਪਿਆਰੀ ਹੁੰਦੀ ਆ ਪਰ ਸਾਡੇ ਆਗੂਆਂ ਦੇ ਹਾਲ ਦੇਖ ਲਓ ਭਵੰਤ ਤਾਂ ਬਿਆਨ ਦੇ ਕੇ ਪੱਲੇ ਝਾੜ ਗਿਆ ਵੀ ਬਾਹਰਲੇ ਕਿਵੇਂ ਰੋਕ ਦੇਾਂਗੇ ਜੀ ਤੇ ਦੂਜੇ ਸੂਬੇ ਦੇ ਦੂਜੇ ਮੁੱਖ ਮੰਤਰੀ ਨਹੀਂ ਅਸੀਂ ਕੀ ਸੰਵਿਧਾਨ ਤੋਂ ਪਾਸੇ ਜਾ ਕੇ ਗੱਲ ਕਰ ਰਹੇ ਆ ਕੀ ਅਸੀਂ ਕਾਨੂੰਨ ਤੋਂ ਜਾ ਕੇ ਪਾਸੇ ਗੱਲ ਕਰ ਰਹੇ ਆ ਅਸੀਂ ਵੀ ਕਹਿੰਨੇ ਆ ਕਾਨੂੰਨ ਪੰਜਾਬ 'ਚ ਬਣ ਜਾਣੇ ਚਾਹੀਦੇ ਆ ਰਾਜੇ ਬੜੰਗ ਦਾ ਬਿਆਨ ਸੁਣ ਲਓ ਉਹ ਕਹਿੰਦਾ ਨਾ ਜੀ ਸਰਨੇ ਨਹੀਂ ਇਹਨਾਂ ਦਾ ਮਰਾਂ ਤਾਂ ਆ ਦੂਜਾ ਜਿਹੜਾ ਸੁਖਵੀਰ ਸਿੰਘ ਬਾਦਲ ਆਪਾਂ ਕਹਿੰਨਾ ਪੰਥ ਦਾ ਚਿਹਰਾ ਪੰਥਕ ਲਈ ਫਿਰਦੇ ਆ ਪੰਥਕ ਪਾਰਟੀ ਐ ਪੰਜਾਬ ਦਰਦੀ ਪਾਰਟੀ ਐ ਇਹਨਾਂ ਨੇ ਦਾ ਭਾਈ ਸਾਹਿਬ ਪ੍ਰਵਾਸੀਆਂ ਦੇ ਵਿੰਗ ਬਣਾਏ ਹੋਏ ਆ ਆ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਰਲਾ ਪਿਆ ਸੀਗਾ ਫਤੇਗੜ ਸਾਹਿਬ ਕਾਲਜ ਦੇ ਵਿੱਚ ਇੱਕ ਕਾਲਜ ਦਾ ਪ੍ਰਧਾਨ ਵਿਦਿਆਰਥੀ ਆ ਨਾ ਪ੍ਰਵਾਸੀ ਬਣਾਇਆ ਬਾਦਲੈਂਡ ਪਾਰਟੀ ਨੇ ਸ਼ਰਪੁਰ ਵੀ ਬਣਾਇਆ ਲੱਗਦਾ ਵੀ ਇਹ ਸਾਡੇ ਲਈ ਕੋਈ ਗੱਲ ਨਾਲੇ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਨਾ ਇਹ ਬਹੁਤ ਵੱਡੇ ਭੁਲੇਖੇ ਚਾ ਚੰਡੀਗੜ੍ਹ ਦਾ ਆਪਾਂ ਕਮਾ ਲਿਆ 5-7% ਰਹਿ ਗਏ ਆ ਉੱਥੇ ਇਹ ਲਾ ਭੁੱਲ ਜਾਓ ਚੰਡੀਗੜ੍ਹ ਦਾ ਗਿਆ ਉਹਦਾ ਹੁਣ ਬਿਆਨ ਵੀ ਆਉਣ ਲੱਗੀ ਵੱਖਰੀ ਸਟੇਟ ਹੀ ਬਣਾ ਦਿਓ ਮਹਾਲੀ ਵੀ ਛੋਡਾ ਗਿਆ ਲੁਧਿਆਣਾ ਵੀ ਛੋਡਾ ਗਿਆ ਆ ਪਰੈਂਟੇ ਮੈਨੂੰ ਐ ਅਸੀਂ ਮੈਂ 5-7000 ਹੀ ਹੋਣਾ ਢੂੜ ਲੱਖ ਉੱਤੇ ਹੋਇਆ ਮੈਂ ਪਰੈਂਡੇ ਵੀ ਹਾਰਪੁਰ ਛੋਡਾ ਮੈਨੂੰ ਪਤਾ ਨਹੀਂ ਕੀ ਹਾਲਾਤ ਆ ਕਿਆ ਹੀ ਲੱਗਦਾ ਜਲੰਧਰ ਵੀ ਗਿਆ ਛੋੜੇ ਪੱਲੇ ਰਹਿ ਕੀ ਗਿਆ ਆਪਾਂ ਹਲੇ ਵਿੱਚ ਆਪਾਂ ਸੋਇ ਮਸਲਾ ਜਿਹੜਾ ਹੈਗਾ ਚੁੱਪ ਹੋਣ ਨਾਲ ਗੱਲ ਨਹੀਂ ਬਣਨੀ ਅੱਜ ਮੈਂ ਭਾਈ ਮੰਡ ਨੇ ਕਿਹਾ ਤੇ ਭਾਈ ਅਮਤੋਜ ਨੇ ਕਿਹਾ ਬਾਕੀ ਕਈ ਬਲਾਰੇ ਕਹਿ ਕੇ ਗਏ ਆ ਮੁੱਦਾ 5-10 ਦਿਨਾਂ ਬਾਅਦ ਨਵਾਂ ਆ ਜਾਂਦਾ ਸਾਡੇ ਆਹੀ ਹਾਲਾਤ ਆ ਯਾ ਸ਼ਕਤੀ ਇੰਨੀ ਕੀ ਆ ਸਾਡੀ ਆ ਪੰਜਾਂ ਦਸਾਂ ਦਿਨਾਂ ਬਾਅਦ ਕੋਈ ਨਵਾਂ ਮੁੱਦਾ ਫੜ ਲਉਗੇ ਇਹ ਭੁੱਲ ਜੂਗੇ ਓਏ ਇਹ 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 ਘੱਟੋ ਘੱਟ ਜਿੰਮੋਂ ਗਾਮਨੀ ਕਾਂਡ ਹੋਇਆ ਸੀ ਅਨਰ ਭੈ ਕਾਂਡ ਹੋਇਆ ਸੀ ਪੂਰੀ ਦੁਨੀਆ ਚ ਅਗ ਲੱਗੀ ਸੀ ਪੂਰੀ ਦੁਨੀਆ ਜਹਾਕਾਰ ਮਰ ਚ ਗਈ ਸੀ ਨੈਸ਼ਨਲ ਮੀਡੀਆ ਦੇ ਕੱਡੀਆਂ ਕੱਡੀਆਂ ਡਿਬੇਟਾਂ ਚੱਲੀਆਂ ਇਹ ਉਦੋਂ ਵੀ ਕਦੇ ਕਨੇਉਣਾ ਕਾਂਡ ਐ ਇਹਦੇ ਕੋਈ ਚਰਚਾ ਹੀ ਨਹੀਂ ਕਿਸੇ ਮੀਡੀਆ ਚ ਕਿਸੇ ਪੰਜਾਬ ਦੇ ਮੀਡੀਆ ਚ ਆ ਜਿੰਨੇ ਇਹਨਾਂ ਦੇ ਕਾਮਰੇਡਾਂ ਦੇ ਕੌਲੀ ਚੱਟ ਪੱਤਰਕਾਰ ਇੱਕ ਦੋ ਫਿਰਦੇ ਆ ਉਹ ਖਬਰ ਨੂੰ ਦੂਜੇ ਪਾਸੇ ਘਮਾਈ ਜਾਂਦੇ ਆ ਉਹ ਇੱਕ ਕਮਿਆਂ ਵਾਲੇ ਘਟਨਾ ਵਾਪਰੀਆ ਫਰੀਦਕੋਟ ਕੋਲੇ ਉਧਰ ਨੂੰ ਜੋੜੀ ਜਾਂਦੇ ਆ ਅਸੀਂ ਕਿਹੜਾ ਉਹਨੂੰ ਸਹੀ ਕਹਨੇ ਆ ਗਲਤ ਤਾਂ ਗਲਤ ਹੀ ਆ ਜਿਹੜਾ ਮਰਜ਼ੀ ਹੋਵੇ ਉਹ ਪੰਜਾਬੀ ਕਰਦਾ ਉਹਦੇ ਲਈ ਵੀ ਅਸੀਂ ਨੰਦਿਆ ਕਰਦੇ ਆ ਉਸ ਗੱਲ ਦੀ ਸੋ ਇਹ ਹੈ ਤੁਸੀਂ ਅੱਜ ਦੇਖੋ ਹਾਲਾਤ ਦੁਨੀਆ ਦੇ ਆਪਾਂ ਦੁਆਬੇ 'ਚ ਖੜੇ ਆ ਜਿਵੇਂ ਪਰਮਜੀਤ ਨੇ ਕਿਹਾ ਦੁਆਬੇ ਵਾਲਾ ਛੋਡੇ ਵੀ ਇਹ ਮੈਂ ਗਿਆ ਪਿੰਡਾਂ 'ਚ ਕੁੱਕੜ ਪਿੰਡ ਕੋਲੇ ਆਈ ਸੀ ਰੈਲੀ ਤੇ ਛੋਡੇ ਪਿੰਡਾਂ ਦੇ ਪਿੰਡ ਵਿਹਲੇ ਆ ਬਾਈ 80% ਘਰਾਂ ਨੂੰ ਜੰਦੇ ਲੱਗ ਚੁੱਕੇ ਆ ਉਹ ਘੱਟੋ ਘੱਟ ਆਪਣਾ ਕੋਈ ਗਰੀਬ ਭਰਾ ਕੋਈ ਐਸਸੀ ਕੋਈ ਬੀਸੀ ਕੋਈ ਸਾਡਾ ਗਰੀਬ ਜੱਟ ਭਰਾ ਹੀ ਉੱਥੇ ਬਹਾਦਰਾ ਕਰੋ ਸੋਨੂੰ ਐ ਲੱਗਾ ਕਿ ਸਾਡੀ ਕਦੇ ਕੋਠੀਆਂ ਦੱਬ ਲੈਣ ਇਹ ਤੇ ਉਹ ਛੱਡਣਗੇ ਛੱਡਣੀ ਉਹਨਾਂ ਨੇ ਵੀ ਨਹੀਂ ਜੇ ਉਧਰੋਂ ਮੇਰੀ ਗੱਲ ਸੁਣ ਲੋ ਧਿਆਨ ਨਾਲ ਅੰਗਲੈਂਡ ਦੇ ਵਿੱਚ ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਗੋਰਾ ਅੰਗਰੇਜ਼ ਅੱਜ ਆਪ ਦੀ ਜੱਦੀ ਧਰਤੀ ਬਚਾਉਣ ਲਈ ਲੜ ਰਿਹਾ ਅੰਗਲੈਂਡ ਨੂੰ ਬਚਾਉਣ ਲਈ ਲੜ ਰਿਹਾ ਹੈ ਆ ਟੌਮੀ ਰੌਮਸਨ ਨਾਉਂਦਾ ਬੰਦਾ ਜਿਹਨੇ 2 ਲੱਖ ਬੰਦੇ ਦਾ ਇਕੱਠ ਕੀਤਾ ইংল্যান্ড ਦੇ ਵਿੱਚ ਵੀ ਭਜਾਓ ਸਾਰੇ ਬਾਹਰਲੇ ਸਾਡਾ ਸਾਰਾ ਕੁਝ ਹੀ ਖਤਮ ਹੋ ਗਿਆ ਜਿੰਨੇ ਅਰਬ ਦੇ ਵਿੱਚੋਂ ਗਏ ਲੋਕ ਉਹ ਸਾਰਾ ইংল্যান্ড ਦੇ ਵਿੱਚ ਬੁਰਕੀ ਬੁਰਕੇ ਫਿਰਦੇ ਆ ਹੁਣ ਆ ਪੁਰਤਗਾਲ ਨੇ ਐਲਾਨ ਕਰਤਾ ਵੀ ਪ੍ਰਵਾਸੀਆਂ ਨੂੰ ਕੱਢਾਂਗੇ ਆਸਟ੍ਰੇਲੀਆ ਦੇ ਵਿੱਚ ਇਕੱਠ ਹੋਏ ਆ ਅਮਰੀਕਾ ਕੱਢ ਗਈ ਜਾਂਦਾ ਉਹ 72 73 ਸਾਲ ਦੀ ਬੇਬੇ ਫੜ ਲਈ ਉਹਨਾਂ ਨੇ ਜਿਹੜੀ 1992 ਦੀ ਰਹਿ ਰਹੀ ਸੀ ਉਹ ਤਾਂ 35 32 33 ਸਾਲ ਤੋਂ ਕਹਿੰਦੇ ਚੱਲ ਵਾਪਸ ਸਾਡੇ ਲੈ ਕੇ 30 ਸਾਲ ਹੋ ਗਏ 40 ਹੋ ਗਏ ਉਦੋਂ ਵੇਚ ਵੇ ਜਮੀਨਾਂ ਭੱਜੀ ਜਾਂਦੇ ਆ ਘਰ ਵੇਚੀ ਜਾਂਦੇ ਆ ਉਦੋਂ ਛੱਤਰ ਫੜਨਾ ਸ਼ੁਰੂ ਹੋ ਜੂ ਕਟਣ ਲੱਗ ਆਉਣਗੇ ਕਿੱਥੇ ਜਾਣਗੇ ਕਿੱਥੇ ਇੱਥੇ ਹੋਰ ਹੋਰਾਂ ਦੇ ਕਬਜ਼ੇ ਹੋ ਜਾਣਗੇ ਉਹ ਕਰੇ ਜਸਵੰਤ ਸਿੰਘ ਕਮਲ ਨੇ ਕਿਹਾ ਸੀਗਾ ਬਹੁਤ ਸਮਾਂ ਪਹਿਲਾਂ ਕਹਿੰਦਾ ਸਭ ਤੋਂ ਕੀਮਤੀ ਹੁੰਦੀ ਹੈ ਨਾ ਜਿਹੜੀ ਚੀਜ਼ ਕਿਸੇ ਇਨਸਾਨ ਲਈ ਕੌਮ ਲਈ ਸਰਬੱਤ ਲਈ ਧਰਤੀ ਹੁੰਦੀ ਹੈ ਜੇ ਇੱਕ ਵਾਰੀ ਧਰਤੀ ਕਮਾ ਲਈ ਇਹ ਮੁੜ ਕੇ ਹਾਸਲ ਨਹੀਂ ਹੋਣੀ ਜਿੱਥੇ ਮਰਜੀ ਤੁਰੇ ਫਿਰਿਓ ਅੱਜ ਫਲਸਤੀਨੀਆਂ ਦਾ ਹਾਲ ਦੇਖ ਲਓ ਕਦੇ ਇਹੀ ਦੌਰ ਫਲਸਤੀਨੀਆਂ ਦੇ ਉੱਤੇ ਵੀ ਸੀਗਾ ਛੜ ਛੜ ਆਦਾ ਮੁਲਖ ਦੂਜੇ ਮੁਲਕਾਂ ਨੂੰ ਭੱਜ ਗਈ ਪੈਸਿਆਂ ਦੇ ਲਾਲਚਾਂ ਦੇ ਵਿੱਚ ਅੱਜ ਹਾਲਾਤ ਦੇਖੋ ਇਜ਼ਰਾਇਲ ਨੇ ਕੀ ਕਰਦੇ ਉਹਨਾਂ ਦੇ ਸਿਸ ਕਰਕੇ ਇੰਨਾ ਮੁੱਦਿਆਂ ਤੇ ਆਪਾਂ ਆਈਏ ਇੱਕ ਤਾਂ ਉਹ ਮੁੱਦੇ ਨੂੰ ਇੱਥੇ ਹੀ ਨਾ ਪਰੋਕਦ ਕੇ ਵੀ ਠੀਕ ਆ ਇਕੱਠ ਹੋ ਗਿਆ ਮੇਲਾ ਵਿੱਜੜ ਗਿਆ ਮੰਗ ਪੱਤਰ ਦੇਤਾ ਕਮੇਟੀਆਂ ਬਣਨ ਪੰਜਾਬ ਚ ਹਰ ਜ਼ਿਲ੍ਹੇ ਦੇ ਵਿੱਚ ਪੰਜਾਬ ਪੰਜਾਬੀਆਂ ਦਾ ਪੰਜਾਬ ਦੇ ਅੰਦਰ ਕਾਨੂੰਨ ਬਣਨਾ ਚਾਹੀਦਾ ਪੰਜਾਬ ਤੇ ਪੰਜਾਬੀਤ ਬਚਾਉਣ ਲਈ ਇਹ ਦਬਾਅ ਬਣਾਉਣਾ ਜੇ ਤੁਸੀਂ ਤਾਂ ਸਾਰੇ ਪੰਜਾਬ ਦੇ ਵਿੱਚੋਂ ਆਵਾਜ਼ ਠਾਉਣੀ ਚਾਹੀਦੀ ਆ ਜਿਹੜੇ ਪਿੰਡਾਂ ਦੇ ਕੜਮ ਚੌਧਰੀ ਜਿਹੜੇ ਕੋਈ ਸਰਪੰਚ ਆ ਕੋਈ ਮੈਂਬਰ ਆ ਕੋਈ ਇਹਨਾਂ ਦੇ ਹੱਕ 'ਚ ਭੁਗਤਦੇ ਆ ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਪਿੰਡਾਂ ਦੇ ਵਿੱਚੋਂ ਢਾਣ ਦੇ ਬੈ ਜਿਹੜੀ ਵਿਚਾਰੀ ਬੱਚੀ ਉਹਦਾ ਵੀ ਗਲ ਦਬਕੇ ਮਾਰਤੀ ਸੀ ਉਹਦੇ ਵੀ ਅੰਦਰ ਫੇਫੜਿਆਂ ਦੇ ਵਿੱਚੋਂ ਪੋਸਟਮਾਰਟਮ ਦੇ ਵਿੱਚੋਂ ਨਾ ਰੇਤਾ ਨਿਕਲਿਆ ਸੀ ਕੋ ਦੱਬੀ ਜਦੋਂ ਸਾਹ ਨੇ ਬੱਚੀ ਨੇ ਲਿਆ ਦੇ ਅੰਦਰ ਰੇਤਾ ਚਲੇ ਗਿਆ ਉਹਦੇ ਤੇ ਇਸ ਬੱਚੇ ਨੇ ਜਰਾ ਏਡੀ ਜੀਬ ਦੀ ਐਨੀ ਵੱਡੀ ਕੀ ਦਰਦ ਨਾਲ ਯਾਰ ਸਲਾ ਸਾਡੀ ਪਛਾਣ ਖਤਮ ਹੋ ਰਹੀ ਹੈ ਜਿਹੜੀ ਪਛਾਣ ਖਾਤਰ ਸਾਡੇ ਗੁਰੂਆਂ ਨੇ ਪਰਿਵਾਰ ਕਰਵਾਨ ਕੀਤੇ ਆ ਜੰਗਾਂ ਲੜੀਆਂ ਨੇ ਘੱਲੂ ਘਾਰੇ ਚੱਲਿਆ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਬੱਚਿਆਂ ਦੇ ਆਪਣੀਆਂ ਝੋਲੀਆਂ ਚ ਪਵਾ ਲੇ ਨੇਜਿਆਂ ਦੇ ਟੰਗਾ ਲੇ ਇਸ ਕਾਮ ਦੀ ਹੋਂਦ ਨੂੰ ਜਿਉਂਦਾ ਰੱਖਣ ਲਈ ਇਹ ਧਰਤੀ ਦੀ ਸੱਭਿਆਚਾਰ ਨੂੰ ਜੋਦਾ ਰੱਖਣ ਦੇ ਦੀ ਆ ਜੋ ਮਰ ਰਹੀ ਆ ਸੁਭਾ ਮੈਂ ਫੇਰ ਕਹਿੰਦਾ ਇਹ ਜਿਹੜਾ ਨਾੜਾ ਆਉਂਦਾ ਬਾਰ ਬਾਰ ਕਿ ਪ੍ਰਵਾਸੀ ਪਹਜਾਓ ਪੰਜਾਬ ਬਚਾਓ ਇਹ ਕੋਈ ਨਫਰਤ ਦੇ ਵਿੱਚੋਂ ਨਿਕਲਿਆ ਹੋਇਆ ਨਹੀਂ ਆ ਜੋ ਸਾਡੇ ਫਿਕਰ ਨੇ ਅੰਦਰ ਜੋ ਚਿੰਤਾ ਸਾਨੂੰ ਵੱਡ-ਵੱਡ ਖਾ ਰਹੀ ਆ ਉਹ ਜੋ ਨਿਕਲੀਆਂ ਹੋਈਆਂ ਗੱਲਾਂ ਨੇ ਉਹ ਭਾਵ ਕੋ ਕਿ ਸਾਡੇ ਲੋਕ ਨਾੜਾ ਮਾਰ ਦਿੰਦੇ ਆ ਪਰ ਮੈਂ ਫੇਰ ਕਹਿੰਦਾ ਜਦੋਂ ਅਸੀਂ ਹਿੰਸਕ ਹੋਵਾਂਗੇ ਸ਼ਿੰਗਾਰ ਸੜਾ ਰਾਹੋਂ ਕਰਾਹੇ ਪੈ ਜਾਣਾ ਇਹਨਾਂ ਨੂੰ ਮੌਕਾ ਮਿਲ ਜਾਂਦਾ ਵੀ ਚਲੋ ਜੀ ਤਾਂ ਜੀ ਆ ਦੇਖੋ ਕੋਈ ਨੈਸ਼ਨਲ ਮੀਡੀਆ ਨੇ ਖਬਰ ਨਹੀਂ ਚਲਾਈ ਹਰਵੀਰ ਦੀ ਵੀ ਅਡੀ ਦਰਿੰਦਗੀ ਨਾਲ ਮੌਤ ਦੇ ਘਾੜਤਾ ਰਿਆ ਖਬਰ ਕੱਲ ਕੀ ਚੱਲੀ ਕੈਨਲ ਦੇ ਉੱਤੇ ਕਿ ਦੇਖੋ ਜੀ ਬਿਹਾਰੀਆਂ ਨੂੰ ਯੂਪੀਆ ਨੂੰ ਹਿਮਾਚਲੀਆਂ ਨੂੰ ਪੰਜਾਬ ਚੋਂ ਭਜਾਉਣਾ ਸ਼ੁਰੂ ਕਰਤਾ ਮਹਾਰਾਸ਼ਟਰ ਦੇ ਵਿੱਚ ਮਰਾਠੇ ਲੜਦੇ ਆ ਕਿ ਨਹੀਂ ਲੜਦੇ ਆ ਤਾਮਲ ਲੜਦੇ ਆ ਕਿ ਨਹੀਂ ਲੜਦੇ ਬੰਗਾਲੀ ਲੜਦੇ ਆ ਉੱਥੇ ਕੋਈ ਖਬਰ ਨਹੀਂ ਆਉਂਦੀ ਨਾਲ ਕੁਟਦੇ ਬੱਸਾਂ ਕੱਲ-ਕੱਲ ਕੁੱਟਦੇ ਆ ਰੇਲ ਗੱਡੀਆਂ ਕੱਲ-ਕੱਲ ਕੁੱਟਦੇ ਆ ਸਾਡੇ ਸਰੋਦੀ ਟੈਗ ਮਾਰ ਦਿੰਦੇ ਆ ਤੇ ਆਪਾਂ ਡਰ ਜਾਂਦੇ ਆ ਵੀ ਹੈ ਇਹ ਤਾਂ ਗੱਲ ਹੀ ਹੋਰ ਪਾਸੇ ਨੂੰ ਦੁਰਪੀ ਸੋ ਜੋਰ ਦੇ ਨਾਲ ਸਾਨੂੰ ਇਹ ਆਵਾਜ਼ ਬਲੰਦ ਕਰਨੀ ਚਾਹੀਦੀ ਆ ਸਿਰ ਜੋੜਨ ਦੀ ਲੋੜ ਆ ਭਰਾਵੋ ਨੇ ਸਾਰੇ ਪਾਟੇ ਰੰਗ ਛਤਰ ਸਾਰਿਆਂ ਦੇ ਵਾਰੀ-ਵਾਰੀ ਕਿਸੇ ਦੀ ਵਾਰੀ ਪਹਿਲਾਂ ਗੈਰਹੀ ਮਗਰੋਂ ਆਉਣੀ ਆਉਣੀ ਸੋ ਮੈਂ ਨਹੀਂ ਆ ਬੇਨਤੀਆਂ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮੈਂ ਅਖੀਰ ਤੇ ਫੇਰ ਕਹਿਣਾ ਵੀ ਅਸੀਂ ਜਦੋਂ ਮੰਗ ਪੱਤਰ ਦੇਣ ਜਾਏਗੇ ਉਸ ਤੋਂ ਬਾਅਦ ਜੇ